ਵਾਹਿਗੁਰੂ ਦੇ ਓਟ ਆਸਰੇ ਨਾਲ ਅਸੀਂ ਇੱਥੋਂ ਤੱਕ ਪਹੁੰਚੇ। ਬਾਕੀ ਫਿਰ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇੰਨੀਆਂ ਵੋਟਾਂ ਪਾ ਕੇ ਐਡੇ ਫਤਵੇ ਨਾਲ ਜਿਤਾਇਆ ਤੇ ਸੰਗਤਾਂ 'ਚ ਬਹੁਤ ਜ਼ਿਆਦਾ ਉਤਸ਼ਾਹ ਸੀ ਸਹੁੰ ਚੁੱਕਣ ਦਾ। ਉਹ ਤੇ ਉੱਦਾਂ ਨੂੰ ਪਤਾ ਹੀ ਸੀ ਵੀ ਸੰਵਿਧਾਨ ਦੇ ਮਤਲਬ ਅੰਡਰ ਲੋਕਤੰਤਰ ਦੇ ਕਰਕੇ ਚੁਕਾਉਣਗੇ, ਪਰ ਸੰਗਤਾਂ 'ਚ ਬੜਾ ਉਤਸ਼ਾਹ ਸੀ। ਅੱਜ ਸੰਗਤਾਂ ਨੂੰ ਕੱਲ੍ਹ ਦੀ ਖਬਰ ਸੁਣ ਕੇ ਸੰਗਤਾਂ ਨੂੰ ਬਹੁਤ ਜ਼ਿਆਦਾ ਖੁਸ਼ੀ ਵੀ ਆ ਕਿ ਭਾਈ ਸਾਹਿਬ ਸਹੁੰ ਚੁੱਕਣ ਆ ਰਹੇ ਆ ਤੇ ਬਹੁਤ ਹੀ ਸੰਗਤਾਂ ਦੇ ਫੋਨ ਆਏ ਤੇ ਬਹੁਤ ਹੀ ਸੰਗਤਾਂ 'ਚ ਚਾਅ ਤੇ ਉਤਸ਼ਾਹ ਆ। ਬਾਕੀ ਇਹ ਬਾਕੀ ਗਏ ਆ ਥੋੜ੍ਹੇ ਜਾਣੇ, ਪੰਜ ਸੱਤ ਜਾਣੇ, ਇਹਨਾਂ ਨੇ ਕਿਹਾ ਸੀ ਮਿਲਣ ਨਹੀਂ ਦੇਣਾ, ਬਲੱਡ ਡੋਨੇਸ਼ਨ ਵਾਲੇ ਹੀ ਮਿਲ ਸਕਦੇ ਆ, ਪਰ ਫਿਰ ਵੀ ਪਤਾ ਨਹੀਂ ਸੰਗਤਾਂ ਆਪ ਮੁਹਾਰੇ ਕਈ ਪਹੁੰਚ ਵੀ ਰਹੀਆਂ ਵਾ, ਰੋਕਣ ਦੇ ਬਾਵਜੂਦ ਵੀ ਬਹੁਤ ਸੰਗਤਾਂ ਪਹੁੰਚ ਰਹੀਆਂ। ਪੰਜ ਸੱਤ ਸਿੰਘ ਬਾਪੂ ਜੀ ਦੇ ਨਾਲ ਗਏ ਆ, ਕਿਉਂਕਿ ਉੱਦਾਂ ਉਹ ਕਹਿੰਦੇ ਮਿਲਣ ਤੇ ਦੇਣਾ ਨਹੀਂ, ਬਾਪੂ ਜੀ ਇਕੱਲੇ ਮਿਲਣਗੇ। ਗਾੜੀ ਸਿੰਘ ਤੇ ਉੱਦਾਂ ਗਏ ਪੰਜ ਸੱਤ ਦਸ ਨਾਲ, ਤੇ ਬਾਕੀ ਇਹਨਾਂ ਨਹੀਂ ਪਤਾ ਵੀ ਹੁਣ ਕੌਣ ਕੌਣ ਮਿਲਦਾ ਵਾ। ਉੱਦਾਂ ਤੇ ਕਿਹਾ ਵੀ ਇਕੱਲੇ ਬਾਪੂ ਜੀ ਮਿਲਣਗੇ। ਇਸ ਸੰਵਿਧਾਨ ਦੇ ਅੰਦਰ ਰਹਿ ਕੇ ਉਹਨਾਂ ਨੇ ਚੋਣ 'ਚ ਆਏ ਆ, ਇੰਨੀਆਂ ਵੋਟਾਂ ਨਾਲ ਲੋਕਾਂ ਨੇ ਜਿਤਾਇਆ, ਤੇ ਉਹਨਾਂ ਨੂੰ ਉਦੋਂ ਹੀ ਸਹੁੰ ਚੁਕਾਉਣੀ ਚਾਹੀਦੀ ਅਸਲ 'ਚ। ਤੇ ਜਦੋਂ ਬਾਕੀ ਲੋਕ ਸਭਾ 'ਚ ਸਾਰੇ ਬਾਕੀ ਐਮ ਪੀਆਂ ਨੇ ਚੁੱਕੀ ਸੀ, ਚੁਕਾਉਣੀ ਤੇ ਉਦੋਂ ਚਾਹੀਦੀ ਸੀ, ਤਾਂ ਹੀ ਸੰਗਤ 'ਚ ਜ਼ਿਆਦਾ ਇੰਨਾ ਉਤਸ਼ਾਹ ਜਿਹਾ ਹੋ ਗਿਆ ਕਿ ਪਤਾ ਨਹੀਂ ਇਹਨੂੰ ਭਾਈ ਸਾਹਿਬ ਨੂੰ ਕਿਉਂ ਨਹੀਂ ਚੁਕਾ ਰਹੇ। ਤੇ ਬਾਕੀ ਚਲੋ ਵਧੀਆ ਗੱਲ ਆ ਵੀ ਉਹਨੇ ਕੱਲ੍ਹ ਸਹੁੰ ਚੁੱਕਣੀ ਆ ਤੇ ਸੰਗਤਾਂ ਦੇ ਵੀ ਮਨ 'ਚ ਬਹੁਤ ਖੁਸ਼ੀ ਆ ਤੇ ਆਪਾਂ ਵੀ ਖੁਸ਼ ਆ। ਚਲੋ ਵਾਹਿਗੁਰੂ ਦੀ ਕਿਰਪਾ ਨਾਲ ਵਧੀਆ ਹੋ ਰਿਹਾ ਜੋ ਵੀ ਹੋ ਰਿਹਾ। ਜੀ ਸਿੰਘ ਵੀ ਆਪਣੇ ਤੌਰ ਤੇ ਹੀ, ਸਾਡੇ ਕਹਿਣ ਤੋਂ ਬਗੈਰ ਹੀ ਆਪ ਹੀ ਉਹ ਕਰ ਰਹੇ ਸੀ। ਬਾਕੀ ਜਿੰਨੇ ਵੀ ਲੋਕ ਕੋਸ਼ਿਸ਼ ਕਰ ਰਹੇ ਆਪਣੇ ਤੌਰ ਤੇ ਕਰ ਰਹੇ ਸੀ। ਲੋਕ ਤੇ ਕਈ ਮਾਰਚ ਵੀ ਕੱਢ ਰਹੇ ਸੀ, ਕਿੰਨੀ ਜਗ੍ਹਾ ਤੇ ਉਹਨਾਂ ਨੇ ਰੋਸ ਮਾਰਚ ਵੀ ਕੀਤਾ, ਤੇ ਕਿਉਂਕਿ ਲੋਕਾਂ 'ਚ ਉਤਸ਼ਾਹ ਹੀ ਇੰਨਾ ਸੀ ਕਿ ਭਾਈ ਸਾਹਿਬ ਕਦੋਂ ਬਾਹਰ ਆਉਂਦੇ, ਜਿਹੜੀ ਉਮੀਦ ਨਾਲ ਮਤਲਬ ਇੱਕ ਨਸ਼ੇ ਦਾ ਮੁੱਦਾ ਲੈ ਕੇ ਅਸੀਂ ਜਿਹੜੇ ਏਜੰਡੇ ਨਾਲ ਚੋਣ ਲੜੀ ਸੀ, ਲੋਕਾਂ ਨੂੰ ਹੁਣ ਇਹ ਉਤਸ਼ਾਹ ਵਾ। ਤੇ ਸਰਕਾਰਾਂ ਨੂੰ ਵੀ ਚਾਹੀਦਾ ਵੀ ਉਹਨਾਂ ਨੂੰ ਛੱਡਣ, ਉਹ ਆਪਣੇ ਹਲਕੇ 'ਚ ਜਿਹੜੇ ਹਲਕੇ 'ਚ ਜਿੱਤੇ ਆ ਲੋਕਾਂ ਦਾ ਧੰਨਵਾਦ ਕਰਨ, ਲੋਕਾਂ ਦੀਆਂ ਫਰਿਆਦਾਂ ਸੁਣਨ, ਲੋਕਾਂ ਦੇ ਦੁੱਖ ਸੁਣਨ। ਸਰਕਾਰ ਨੂੰ ਚਾਹੀਦਾ ਕਿ ਇਹਨੂੰ ਤੁਰੰਤ ਰਿਹਾ ਕੀਤਾ ਜਾਏ। ਜੇ ਸੰਵਿਧਾਨ ਦੇ ਅੰਦਰ ਰਹਿ ਕੇ ਸਾਰਾ ਕੁਛ ਕੀਤਾ ਵਾ ਤੇ ਫਿਰ ਇਹ ਲੋਕਤੰਤਰ ਦੇ ਕਰਕੇ ਉਹਨੂੰ ਰਿਹਾ ਵੀ ਕਰਨਾ ਚਾਹੀਦਾ ਵਾ। ਕਾਨੂੰਨ ਤੌਰ ਤੇ ਜਦੋਂ ਕਾਨੂੰਨ 'ਚ ਆ ਗਿਆ ਤੇ ਫਿਰ ਇਹਨਾਂ ਨੂੰ ਰਿਹਾ ਕਰਨਾ ਚਾਹੀਦਾ ਕਿ ਉਹ ਆਪਣੇ ਹਲਕੇ 'ਚ ਆਣ ਕੇ ਲੋਕਾਂ ਦਾ ਦੁੱਖ ਸੁੱਖ ਸੁਣੇ, ਜਿਨ੍ਹਾਂ ਨੇ ਲੋਕਾਂ ਨੇ ਇੰਨੇ ਉਤਸ਼ਾਹ ਨਾਲ ਵੋਟਾਂ ਪਾਈਆਂ, ਇੰਨੀਆਂ ਆਸਾਂ ਰੱਖ ਕੇ ਉਹਨਾਂ ਨੇ ਵੋਟਾਂ ਪਾਈਆਂ। ਇਹ ਲੋਕਾਂ ਨੂੰ ਉਹਨਾਂ ਦਾ ਚਾਹੀਦਾ ਵਾ ਛੱਡਣਾ ਵੀ ਨਾਲੇ ਤੇ ਲੋਕਾਂ ਦਾ ਧੰਨਵਾਦ ਕਰਨ ਤੇ ਨਾਲੇ ਉਹ ਲੋਕਾਂ ਦੇ ਦੁੱਖ ਸੁਣਨ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ।
ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ Ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ Ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.